ਪਤਲੇ ਹੋਣਾ ਚਾਹੁੰਦੇ ਆ ਨਾ, ਬਸ ਇੰਨੀ ਕੁ ਗੱਲ ਆ। ਤੁਹਾਡੇ ਵਾਸਤੇ ਅੱਜ ਇੱਕ ਮੈਂ ਬਹੁਤ ਤਕੜਾ ਨੁਸਖਾ ਲੈ ਕੇ ਆਇਆ, ਘਰੇਲੂ ਨੁਸਖਾ, ਫ੍ਰੀ ਦੇ ਵਿੱਚ, ਤੁਹਾਡੀ ਰਸੋਈ ਦੇ ਵਿੱਚ ਪਿਆ। ਦੋਸਤੋ, ਕਿਉਂ ਫਿਰ ਪੈਸੇ ਪੱਟੀ ਜਾਂਦੇ ਹੋ? ਚਲੋ ਜੀ ਫਲਾਣੇ ਡਾਕਟਰ ਦੇ ਜਾ ਕੇ ਪੰਜ ਸੌ ਦੇ ਕੇ ਅਗਲੇ ਨੂੰ ਪੁੱਛਦੇ ਹੋ, ਪੁੱਛਦੇ ਪਤਾ ਕੀ ਆ? ਡਾਕਟਰ ਸਾਹਿਬ, ਮੈਂ ਪਤਲਾ ਹੋਣਾ ਚਾਹੁੰਦਾ। ਯਾਰ, ਜਦੋਂ ਮੈਂ ਫ੍ਰੀ 'ਚ ਹੀ ਤੁਹਾਨੂੰ ਦੱਸਤਾ, ਜੇ ਤੁਹਾਨੂੰ ਫਾਇਦਾ ਨਾ ਹੋਵੇ ਤੁਸੀਂ ਤਾਂ ਕਹੋ ਵੀ ਭਾਈ ਸੇਖੋਂ ਸਾਹਿਬ ਨੇ ਦੱਸਿਆ ਸੀ ਤੇ ਸਾਨੂੰ ਫਾਇਦਾ ਨਹੀਂ ਹੋਇਆ, ਫਿਰ ਤਾਂ ਗੱਲ ਹੈਗੀ ਆ ਮੰਨਣਯੋਗ। ਤੁਸੀਂ ਸਾਡਾ ਦੱਸਿਆ ਹੋਇਆ ਨੁਸਖਾ ਵਰਤੋ। ਜੇ ਮੈਂ ਕਹਿੰਦਾ ਨਹੀਂ ਫਾਇਦਾ ਹੁੰਦਾ, ਥੱਲੇ ਲਿਖ ਦਿਓ, ਚਾਰ ਗੱਲਾਂ ਵਧਾ ਚੜਾ ਕੇ ਵੀ ਲਿਖ ਦਿਓ, ਪਰ ਇੱਕ ਵਾਰੀ ਵਰਤ ਕੇ ਜ਼ਰੂਰ ਦੇਖ ਲਓ, ਠੀਕ ਹੈ? ਕਰਨਾ ਕੀ ਹੈ? ਆ ਦਾਲਚੀਨੀ ਨਾ ਇੱਕ ਮਸਾਲਾ ਤੇ ਹਰੇਕ ਕਰਿਆਨੇ ਵਾਲੀ ਦੁਕਾਨ ਤੋਂ ਮਿਲ ਜਾਂਦਾ ਸੌਖਾ ਜਿਹਾ, ਸ਼ਹਿਰਾਂ ਦੇ ਵਿੱਚ ਕਰਿਆਨਾ ਸਟੋਰ ਤੋਂ ਜਾਂ ਪੰਸਾਰੀ ਤੋਂ ਤੁਹਾਨੂੰ ਮਿਲ ਜਾਊਗਾ। ਦਾਲਚੀਨੀ ਲੈ ਲਓ, ਇਹਨੂੰ ਮਿਕਸੀ ਦੇ ਵਿੱਚ ਪਾ ਕੇ ਬਰੀਕ ਪੀਸ ਲਓ, ਗ੍ਰਾਈਂਡ ਕਰ ਲਓ ਦੋਸਤੋ, ਇਹੋ ਜਿਹਾ ਬਣ ਜਾਊਗਾ। ਇਹੋ ਜਿਹਾ ਆਹ ਜਿਹੜਾ ਪਾਊਡਰ ਬਣ ਗਿਆ, ਤੇ ਇਹਦਾ ਤੁਸੀਂ ਕੀ ਕਰਨਾ, ਇਹਦਾ ਨਾ ਆਹ ਜਿਹੜਾ ਟੀਸਪੂਨ ਆ ਨਾ, ਚਮਚਾ, ਅੱਧਾ ਚਮਚਾ, ਅੱਧਾ ਚਮਚਾ ਲੈ ਲਓ, ਇਹ ਇੰਨਾ ਕੁ, ਠੀਕ ਹੈ, ਇੰਨਾ ਕੁ ਲੈ ਲਓ। ਜੇ ਤਾਂ ਤੁਸੀਂ ਇਹਨੂੰ ਕੋਸੇ ਪਾਣੀ ਨਾਲ ਐਂ ਖਾ ਸਕਦੇ ਹੋ ਤੇ ਇਹ ਬਹੁਤ ਵਧੀਆ, ਪਰ ਜੇ ਤੁਹਾਨੂੰ ਐਂ ਲੱਗਦਾ ਵੀ ਮੇਰੀ ਜੀਭ ਜੀ ਤੇ ਜਦੋਂ ਲੱਗਦਾ ਇਹ ਹੋਰ ਹੀ ਕਰਾਰਾ ਜਿਹਾ ਲੱਗਦਾ ਇਹ ਆਪਾਂ ਨੂੰ ਖਾਣ 'ਚ ਇਹਦਾ ਟੇਸਟ, ਜੇ ਤੁਹਾਨੂੰ ਟੇਸਟ ਇਹਦਾ ਖਰਾਬ ਲੱਗੇ ਤਾਂ ਨਾਲ ਆ ਦਹੀਂ ਕਾਹਦੇ ਵਾਸਤੇ ਆ? ਦਹੀਂ ਨਾਲ ਅੱਧਾ ਚਮਚਾ ਉੱਤੋਂ ਦੀ ਦਹੀਂ ਠੋਕੋ, ਤੇ ਇਹਦੇ ਨਾਲ ਜਿਹੜਾ ਨਾ ਵੀ ਇਹ ਟੇਸਟ ਤੁਹਾਨੂੰ, ਇਹ ਦਹੀਂ ਸਿਰਫ ਇਕੱਲੇ ਟੇਸਟ ਵਾਸਤੇ ਆ। ਤੇ ਜੇ ਆਪਾਂ ਊਂ ਸੋਚੀਏ ਤੇ ਨਾਲ ਆ ਦਹੀਂ ਦੇ ਵਿੱਚ ਜਿਹੜੇ ਹੁੰਦੇ ਆ ਕੈਲਸ਼ੀਅਮ, ਵਿਟਾਮਿਨ, ਮਿਨਰਲ, ਬੈਕਟੀਰੀਆ ਹੁੰਦੇ ਆ ਇਹਦੇ ਵਿੱਚ, ਜਿੰਦਾ ਬੈਕਟੀਰੀਆ ਹੁੰਦੇ ਆ ਦਹੀਂ ਦੇ ਵਿੱਚ, ਜਿਹੜੇ ਤੁਹਾਡੇ ਬਾਡੀ ਨੂੰ ਡਿਵੈਲਪ ਕਰਨ ਵਾਸਤੇ ਬਹੁਤ ਚੰਗੇ ਆ। ਜਿਹੜੇ ਮਰਜ਼ੀ ਡਾਕਟਰ ਨੂੰ ਪੁੱਛ ਲਓ, ਹਰੇਕ ਡਾਕਟਰ ਦਹੀਂ ਖਾਣ ਦੀ ਕਿਉਂ ਰਾਏ ਦਿੰਦਾ? ਕਿਉਂਕਿ ਇਹ ਸਰੀਰ ਲਈ ਬਹੁਤ ਚੰਗੇ ਆ। ਤੇ ਇਹਦੇ ਨਾਲ ਤੁਸੀਂ ਉਹਨਾਂ ਪਤਲੇ, ਜਿਹੜਾ ਤੁਹਾਡਾ ਢਿੱਡ ਦੀ ਤੇ ਫਾਲਤੂ ਜਾਂ ਮਾਸ ਆ, ਜਿਹੜਾ ਤੁਹਾਨੂੰ ਆਇਆ ਹੁਣ ਕੱਪੜੇ ਪਾਏ ਮੈਂ ਸਿੱਧਾ ਸਿੱਧਾ ਖੜਾ ਨਾ, ਜੱਚ ਰਿਹਾ ਨਾ, ਲੀੜੇ ਜੱਚਦੇ ਆ ਨਾ। ਤੇ ਜੇ ਹੁਣ ਚਾ ਤੋਂਦ ਨਿਕਲੀ ਹੋਵੇ ਹੈਂ, ਜਿਵੇਂ ਤੁਹਾਡੇ ਨਿਕਲੀ ਵੀ ਹੈ, ਪੈਰ ਤੁਹਾਨੂੰ ਆਪਦੇ ਦੀਂਦੇ ਨਹੀਂ ਸਿੱਧੇ ਖੜ ਕੇ, ਹਨਾ? ਚਲੋ ਮੈਨੂੰ ਇਹ ਕਹਿਣਾ ਤਾਂ ਨਹੀਂ ਚਾਹੀਦਾ ਵੀ ਚਲੋ ਉਹ ਇੰਨੇ ਇੰਨੀ ਜਦੋਂ ਤੁਹਾਡੀ ਪਾਸਪੋਰਟ ਆਪਾਂ ਸਾਈਜ਼ ਐਡੀ ਇੰਨੀ ਫੋਟੋ ਖਿਚਾਉਣੇ ਆ, ਤੁਸੀਂ ਸੋਹਣੇ ਲੱਗਦੇ ਆ, ਪਰ ਜੇ ਤੁਹਾਡੀ ਸਾਫ ਤੇ ਦੀ ਫੋਟੋ ਖਿੱਚ ਲੈਂਦੇ ਆ, ਉਹਦਾ ਹੋਰ ਹੀ ਸਮੋਸਾ ਜਿਹਾ ਬਣ ਜਾਂਦੇ ਹੋ। ਯਾਰ, ਵਿਆਹਾਂ 'ਚ ਜੇ ਤੁਸੀਂ ਕਿਸੇ ਦੇ ਪ੍ਰੋਗਰਾਮ 'ਤੇ ਜਾਂਦੇ ਹੋ ਨਾ, ਤੁਹਾਡੀ ਰਿਸ਼ਤੇਦਾਰ ਤੁਹਾਡੇ 'ਤੇ ਮੱਚਦੇ ਵੀ ਹੋਣਗੇ ਵੀ ਆਹ ਕੀ ਹੈ ਨਾ। ਤੇ ਮੈਂ ਕਹਿੰਦਾ ਵੀ ਆਪਦੀ ਬੇਇੱਜ਼ਤੀ ਕਾਹਤੋਂ ਕਰਾਈ ਜਾਂਦੇ ਜਦੋਂ ਫ੍ਰੀ ਦੇ ਵਿੱਚ ਤੁਹਾਡਾ ਇਹ ਘਰੇ ਸਾਰੀਆਂ ਚੀਜ਼ਾਂ ਪਈਆਂ। ਇਹਨੂੰ ਤੁਸੀਂ ਇੱਕ ਮਹੀਨਾ ਖਾ ਕੇ ਦੇਖੋ, ਜੇ ਤੁਹਾਡਾ ਨਾ ਪੰਜ ਕਿਲੋ ਭਾਰ ਘਟਿਆ ਤਾਂ ਮੈਨੂੰ ਕਹਿ ਦਿਓ। ਇਹਨੂੰ ਤੁਸੀਂ ਰੋਜ਼ਾਨਾ ਅੱਧਾ ਚਮਚਾ, ਇੰਨਾ ਕੁ ਅੱਧਾ ਚਮਚਾ ਕੋਸੇ ਪਾਣੀ ਨਾਲ ਖਾ ਲਓ ਇਹਨੂੰ ਰੋਜ਼, ਠੀਕ ਆ?
ਤੇ ਇੱਕ ਮਹੀਨੇ ਦੇ ਵਿੱਚ ਤੁਹਾਡਾ ਪੰਜ ਕਿਲੋ ਭਾਰ ਘਟ ਜਾਊਗਾ, ਪੰਜ ਕਿਲੋ। ਠੀਕ ਹੈ ਦੋਸਤੋ, ਤੇ ਜੇ ਤੁਹਾਨੂੰ ਇਹ ਕ- ਸਵਾਦ ਨਹੀਂ ਲੱਗਦਾ, ਨਾਲ ਇਹਦੇ ਦਹੀਂ ਖਾ ਲਓ ਇੱਕ ਚਮਚਾ, ਜਾਂ ਮਿਕਸ ਕਰਕੇ ਵੀ ਤੁਸੀਂ ਖਾ ਸਕਦੇ ਹੋ। ਤੇ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਜਿਹੜੀ ਚੀਜ਼ ਦੱਸਦੇ ਹੁੰਦੇ ਆ, ਉਹਦੇ ਨਾਲ ਤੁਹਾਨੂੰ ਅਸਰ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜਾ ਤੁਹਾਡਾ ਆ ਮੋਢਿਆਂ ਵਾਲਾ ਫਾਲਤੂ ਜਿਹਾ ਮਾਸ ਆ ਤੁਹਾਡਾ, ਇਹ ਵੀ ਉੱਡ ਜਾਊਗਾ। ਠੀਕ ਆ। ਆ ਜਿਹੜੇ ਇੱਥੇ ਜੇ ਤੁਹਾਡਾ ਮਾਸ ਭੈੜਾ ਜਿਹਾ ਹੁੰਦਾ, ਭੈਣਾਂ ਦੇ ਹੁੰਦਾ ਇੱਥੇ ਮਾਸ, ਤੇ ਉਹ ਵੀ ਘਟ ਜਾਊਗਾ। ਤੇ ਜਿਹੜਾ ਤੁਹਾਡਾ ਸਰੀਰ ਹੈ ਪਤਲਾ ਪੱਧਰਾ ਦਿਸਣ ਲੱਗ ਪਊਗਾ। ਤੇ ਜਿਹੜਾ ਵਿਆਹ ਦੇ ਵਿੱਚ ਜਦੋਂ ਤੁਸੀਂ ਜਾਇਆ ਕਰੋਗੇ ਨਾ, ਤੇ ਫੋਟੋਗ੍ਰਾਫਰ ਕੈਮਰਾ ਤੁਹਾਡੇ ਤੇ ਰੱਖੋ ਵੀ ਇਹ ਬਈ ਸੋਹਣੇ ਲੱਗਦੇ ਆ। ਜਿਵੇਂ ਕਹਿੰਦੇ ਵੀ ਚਲੋ ਵਧੀਆ, ਪ੍ਰਮਾਤਮਾ ਨੇ ਜੇ ਤੁਹਾਨੂੰ ਸੋਹਣਾ ਬਣਾਇਆ ਤਾਂ ਸੋਹਣਾ ਬਣ ਕੇ ਰਹੋ ਦੋਸਤੋ। ਤੇ ਵੀ ਐਵੇਂ ਨਾ ਵੀ ਬਸ ਉਹੀ ਵੀ ਘੋਲ ਕਰਕੇ ਵੀ ਹੁਣ ਚੀਜ਼ਾਂ ਤੁਹਾਡੇ ਘਰੇ ਪਈਆਂ, ਖਾਂਦੇ ਕਿਉਂ ਨਹੀਂ ਤੁਸੀਂ, ਹੈਂ? ਕਿ ਜਿੰਨੇ ਚਿਰ ਡਾਕਟਰ ਡਾਕਟਰ ਕਈ ਵਾਰੀ ਚੰਗੀ ਰਾਏ ਨਹੀਂ ਦਿੰਦੇ ਹੁੰਦੇ, ਉਹਨਾਂ ਨੂੰ ਐਂ ਵੀ ਜੇ ਇਹ ਠੀਕ ਹੋ ਗਿਆ ਤਾਂ ਮੇਰੇ ਕੋਲ ਲੈਣ ਕੇ ਆਊ ਬਾਅਦ ਚ, ਉਹਦੀ ਤਾਂ ਕਮਾਈ ਬੰਦ ਹੁੰਦੀ ਆ। ਇਸ ਕਰਕੇ ਅਸੀਂ ਗੱਲ ਦੱਸਦੇ ਹਾਂ, ਇਹ ਦਾਲਚੀਨੀ ਦਾ ਪਾਊਡਰ ਤੁਸੀਂ ਰੋਜ਼ਾਨਾ ਵਰਤੋ, ਜ਼ਰੂਰ ਫਾਇਦਾ ਹੋਊਗਾ ਦੋਸਤੋ। ਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਫਾਇਦਾ ਹੋਊਗਾ, ਜਾਂ ਜਿਨ ਤੁਹਾਡਾ ਹੁਣ ਇੱਕ ਗੱਲ ਹੋਰ ਆ, ਤੁਹਾਡਾ ਹੁਣ ਜਿੰਨਾ weight ਆ ਨਾ, ਤੁਸੀਂ ਲਿਖ ਦਿਓ ਕਮੈਂਟਾਂ 'ਚ ਵੀ ਇੰਨਾ weight ਆ, ਤੇ ਇੱਕ ਮਹੀਨੇ ਆ ਤੁਸੀਂ ਇਹਨੂੰ ਵਰਤੋ, ਫਿਰ ਤੁਸੀਂ ਉਹ ਵੀ ਥੱਲੇ ਲਿਖਿਓ ਵੀ ਇੰਨਾ ਫਰਕ ਪੈ ਗਿਆ। ਤੁਹਾਡੇ ਕਮੈਂਟਾਂ ਨਾਲ ਦੂਜੇ ਦੋਸਤਾਂ ਨੂੰ ਵੀ ਪਤਾ ਲੱਗਦਾ ਵੀ ਇੰਨਾ ਫਰਕ ਪੈਂਦਾ। ਠੀਕ ਹੈ ਜੀ, ਮੇਰਾ ਨਾਮ ਹੈ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਦਾ ਭਲਾ ਹੋ ਸਕੇ।